ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਭਾਉਆ ਦੇ ਡੇਅਰੀ ਫਾਰਮ ਤੇ ਉਨਾਹਠ ਗਿਆਰਾਂ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਅੱਜ ਆਪਾਂ ਪਹੁੰਚੇ ਹਾਂ ਭਾਜੀ ਇਹ ਪਿੰਡ ਮਾਨਾ ਵਾਲੇ, ਤੇ ਅੱਜ ਦੀ ਵਿਜ਼ਿਟ ਵਿੱਚ ਤੁਹਾਨੂੰ ਪੰਜ ਵਹਿੜਾਂ ਦਿਖਾਉਣੀਆਂ ਵਾ। ਤੇ ਆਜੋ ਹੁਣ ਆਪਾਂ ਕਰਦੇ ਹਾਂ ਭਾਈ ਰਣਜੀਤ ਸਿੰਘ ਹੋਣਾ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਕਿਰਪਾ ਜੀ ਤੁਹਾਡੀ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ।
ਨੰਬਰ ਤੋਂ ਸ਼ੁਰੂਆਤ ਤੇ ਪੁੱਛਦੇ ਹਾਂ ਇਹਦੀ ਡਿਟੇਲ ਤੇ ਮਿਲਕ ਬਾਰੇ।
ਹਾਂਜੀ ਵੀਰ ਜੀ।
ਦੱਸਿਓ ਵੀਰ ਜੀ ਇਹਦੇ ਬਾਰੇ।
ਵੀਰ ਜੀ, ਇਹ ਤਾਰੀ ਸੂਈ, ਬਾਰਾਂ ਤੇਰਾਂ ਲੀਟਰ ਦੁੱਧ ਹੋਊ, ਤਾਰੀ ਸੂਈ ਆ।
ਕਿੰਨੇ ਦਿਨਾਂ ਦੀ ਸੂਈ ਆ?
ਸੂਈ ਨੂੰ ਵੀ ਸੱਤ ਦਿਨ ਹੋ ਗਏ ਅੱਜ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਕੁ ਚਵਾ ਦੂਗੀ ਦੁੱਧ?
ਵੀ ਚੌਦਾਂ ਪੰਦਰਾਂ ਲੀਟਰ ਵਧੀਆ ਖੁੱਲ੍ਹਾ ਡੁੱਲਾ ਦੇ ਜਾਣਾ।
ਠੀਕ ਹੈ ਜੀ।
ਹਾਂਜੀ।
ਤੇ ਆ ਹੁਣ ਆਪਾਂ ਖੋਲ ਕੇ ਦਿਖਾਈਏ। ਤੇਰਾਂ ਚੌਦਾਂ ਲੀਟਰ ਮੌਕੇ ਤੇ ਦੁੱਧ ਤਿਆਰ ਆ ਵੀਰ ਕਹਿੰਦਾ। ਤੇ ਬਾਕੀ ਤੁਸੀਂ ਦੇਖ ਸਕਦੇ ਜੇ ਸਾਹੀਵਾਲ ਦੇ ਵਿੱਚ ਆ। ਤੇ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਤੇ ਗੈਪ ਤੁਸੀਂ ਚੈੱਕ ਕਰ ਸਕੋ ਸਕਦੇ ਹੋ। ਤੇ ਆਜੋ ਵੀਰ ਜੀ, ਮੋੜ ਲਿਓ, ਮੋੜ ਲਿਓ। ਇੱਕ ਵਾਰ ਲਾਗੇ ਤੋਂ ਸਾਈਜ਼ ਥਣਾਂ ਦਾ ਗੈਪ ਤੇ ਸਾਈਜ਼ ਤੁਸੀਂ ਚੈੱਕ ਕਰੋ। ਰੋਕਿਓ ਮਾੜੀ ਜੀ, ਡਰਦੀ ਆ ਕੈਮਰੇ ਕੋਲੋਂ। ਚਲੋ ਵੀਰ ਜੀ, ਆਪਾਂ ਵੀਰ ਦੀ ਪਹਿਲੀ ਵੀਡੀਓ ਲੱਗੇ ਆ ਬਣਾਉਣ। ਤੇ ਆਜੋ ਹੁਣ ਆਪਾਂ ਕਰਦੇ ਆ ਵੀਰ ਨਾਲ ਗੱਲਬਾਤ ਵੀ ਇਹਦਾ ਕੀ ਮੁੱਲ ਆ। ਦੱਸੀਏ ਵੀਰ ਜੀ ਇਹਦਾ ਮੁੱਲ?
ਮੁੱਲ ਵੀ ਜੀ ਚਾਲੀ ਹਜ਼ਾਰ ਰੁਪਈਆ ਜੀ।
ਅੱਛਾ ਜੀ।
ਤੇ ਬਾਕੀ ਮੌਕੇ ਤੇ ਮਾਣ ਤਾਣ ਹਾਂ ਪੈਂਤੀ ਹਜ਼ਾਰ ਦੀ।
ਠੀਕ ਹੈ ਜੀ। ਵੀਰ ਕਹਿੰਦਾ ਪੈਂਤੀ ਹਜ਼ਾਰ ਦੀ, ਚੌਦਾਂ ਲੀਟਰ ਮੌਕੇ ਤੇ ਦੁੱਧ ਤਿਆਰ ਆ ਜੀ।
ਹਾਂਜੀ।
ਤੇ ਆਜੋ ਹੁਣ ਦੂਜੇ ਨੰਬਰ ਤੇ ਐਚ ਐਫ। ਦੱਸੀਏ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ ਤਾਰੀ ਸੂਈ ਆ, ਸੱਤਾਂ ਅੱਠਾਂ ਦਿਨਾਂ ਸੂਈ ਆ, ਦੁੱਧ ਹੋਊ ਕਿ ਤੇਰਾਂ ਚੌਦਾਂ ਕਿਲੋ।
ਠੀਕ ਆ ਜੀ। ਇਹ ਕਿੰਨਾ ਕੁ ਚਵਾ ਦੂਗੀ ਇਹ ਵੀ?
ਵੱਛਾ ਮਗਰ ਜੇ, ਦੁੱਧ ਵੀ ਸੋਲਾਂ ਸਤਾਰਾਂ ਲੀਟਰ ਦੇ ਜਾਣਾ ਨੇ।
ਠੀਕ ਹੈ ਜੀ। ਮਗਰ ਵੱਛਾ ਵੀਰ ਜੀ ਇਹਦੇ।
ਹਾਂਜੀ।
ਤੇ ਆਜੋ ਹੁਣ ਆਪਾਂ ਇਹ ਵੀ ਤੁਹਾਨੂੰ ਖੋਲ ਕੇ ਵਿਖਾਉਂਦੇ ਆ। ਐਚ ਐਫ ਦੇ ਵਿੱਚ ਆ ਇਹ। ਤੇ ਥਣਾਂ ਦਾ ਸਾਈਜ਼ ਤੇ ਗੈਪ ਇਹਦਾ ਵੀ ਚੰਗਾ ਵਾ। ਅਡਰ ਕੁਆਲਿਟੀ ਵੀ ਚੈੱਕ ਕਰ ਸਕਦੇ ਜੀ ਤੁਸੀਂ। ਇੱਕ ਨਾ ਲਾਗੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰਾਉਂਦੇ ਆ। ਰੋਕਿਓ ਵੀਰ ਜੀ, ਮਾੜੀ ਜਿਹੀ ਰੋਕਿਓ। ਇੱਥੋਂ ਅੱਗੋਂ ਨਹੀਂ ਮੁੜ ਜਾਣਾ, ਉਤਰਾ ਠੰਡੀ ਸੀਲ ਆ। ਚਲੋ ਜੀ, ਇਹ ਵੀ ਅਜੇ ਤਾਜ਼ੀ ਸੂਈ ਆ ਵੀਰ ਕਹਿੰਦਾ, ਸਹੀ ਸੱਤ ਦਿਨ ਹੋਏ ਆ। ਦੱਸੀਏ ਵੀਰ ਜੀ ਇਹਦਾ ਮੁੱਲ?
ਮੁੱਲ ਵੀ ਜੀ ਪਚਵੰਜਾ ਹਜ਼ਾਰ ਰੁਪਈਆ ਜੀ।
ਠੀਕ ਆ ਜੀ।
ਹਾਂਜੀ, ਹਾਂ ਨਾ ਪੰਤਾਲੀ ਹਜ਼ਾਰ ਦੀ ਹੋਊ।
ਠੀਕ ਆ ਜੀ। ਪੰਤਾਲੀ ਹਜ਼ਾਰ ਦੇ ਵਿੱਚ ਵੀਰ ਜੀ ਕਹਿੰਦਾ ਵੀ ਇਹ ਖਰੀਦ ਸਕਦੇ ਜੇ। ਤੇ ਬਾਕੀ ਕੋਈ ਮੌਕੇ ਤੇ ਫੋਨ ਲਾਵੇ, ਮਾਣ ਤਾਨ ਹੋ ਜਾਊਗਾ। ਤੇ ਤੀਜੇ ਨੰਬਰ ਤੇ ਆ ਜਾਓ ਫਿਰ ਸਾਹੀਵਾਲ। ਦੱਸੀਏ ਵੀਰ ਜੀ ਇਹਦੇ ਬਾਰੇ।
ਵੀਰ ਜੀ ਗੱਭਣ ਜੇ ਸਤਾਰਾਂ ਅਠਾਰਾਂ ਕਿਲੋ ਵਾਲੀ, ਪਿਓਰ ਜਰਸੀ ਪੰਜਾਬ ਵਾਲੀ।
ਜਰਸੀ ਆ?
ਹਾਂਜੀ, ਪਿਓਰ ਜਰਸੀ ਪੰਜਾਬ ਵਾਲੀ।
ਠੀਕ ਹੈ, ਸੌਰੀ, ਜਰਸੀ ਜੇ।
ਹਾਂਜੀ।
ਇਹ ਵੀ ਤੁਹਾਨੂੰ ਦਿਖਾਉਂਦੇ ਆ ਖੋਲ ਕੇ। ਇਹ ਕਿੰਨੇ ਕੁ ਦਿਨ ਖੜਦੀ ਜੇ?
ਤੀਜਾ ਹਫ਼ਤਾ ਖੜਦੀ ਜੇ।
ਠੀਕ ਹੈ ਜੀ।
ਹਵਾਨੇ ਤੇ ਅਜੇ ਢਿੱਲਾਂ ਬਹੁਤ ਆ, ਬਾਕੀ ਸੂਣ ਤੱਕ ਹੋਰ ਭਰ ਜਾਣੀ ਆ। ਤੇ ਹਾਈਟ ਵਗੈਰਾ ਠੀਕ ਹੈ ਇਹਦੀ, ਥਣਾਂ ਦਾ ਸਾਈਜ਼ ਤੇ ਗੈਪ ਇਹਦਾ ਵੀ ਚੰਗਾ ਵਾ। ਆਜੋ ਹੁਣ ਆਪਾਂ ਕਰਦੇ ਆ ਵੀਰ ਨਾਲ ਮੁੱਲ ਦੀ ਗੱਲ। ਕੀ ਵੀਰ ਜੀ ਰੱਖਣਾ ਮੁੱਲ ਇਹਦਾ ਆਪਾਂ?
ਮੁੱਲ ਵੀ ਜੀ ਪਚਵੰਜਾ ਹਜ਼ਾਰ ਰੁਪਇਆ ਜੀ।
ਠੀਕ ਹੈ ਜੀ। ਕਿੰਨੇ ਦੀ ਦੇ ਦੇਣੀ?
ਜੈਸਾ ਨੂੰ ਪੰਤਾਲੀ ਹਜ਼ਾਰ ਦੀ।
ਠੀਕ ਹੈ ਜੀ, ਪੰਤਾਲੀ ਹਜ਼ਾਰ ਦੀ ਜਰਸੀ। ਤੇ ਦਿਨ ਖੜਦੀ ਆ ਜੀ ਛੇ ਤੋਂ ਸੱਤ ਦਿਨ। ਤੇ ਚੌਥੇ ਨੰਬਰ ਤੇ ਆ ਜਾਓ, ਤੁਹਾਨੂੰ ਐਚ ਐਫ ਇੱਕ ਬਹੁਤ ਵੱਡੀ ਵੈੜ ਆ। ਦੱਸੀ ਵੀਰ ਇਹਦੇ ਬਾਰੇ ਡਿਟੇਲ ਪਹਿਲਾਂ ਫਿਰ।
ਵੀਰ ਜੀ ਗੱਭਣ ਜੇ ਹਫ਼ਤਾ ਲੈ ਜੂਗੀ ਇਹਦੇ। ਬਾਕੀ ਸੀਸ ਲੱਗ ਬੜੀ ਸਾਨੂੰ ਤੋਂ ਚੰਗਾ।
ਠੀਕ ਆ ਜੀ। ਠੀਕ ਹੈ ਜੀ।
ਬਾਕੀ ਵੀ ਅਠਾਈ ਉਨੱਤੀ ਕਿਲੋ ਦੇ ਮਾਲਕ ਆ, ਦੇਣਾ ਹਫ਼ਤਾ ਲੈ ਜਾਣਾ ਇਹਨੂੰ।
ਅਠਾਈ ਉਨੱਤੀ ਲੀਟਰ ਦੁੱਧ।
ਹਾਂਜੀ, ਫਾਰਮ ਦੀ ਵੱਛੀ ਆ।
ਠੀਕ ਆ ਜੀ। ਠੀਕ ਆ ਜੀ।
ਹਾਂਜੀ,
ਆ ਜਾਓ ਹੁਣ ਆਪਾਂ ਇਹ ਵੀ ਤੁਹਾਨੂੰ ਖੋਲ ਕੇ ਵਿਖਾਉਂਦੇ ਹਾਂ। ਕੱਦ ਕਾਠ ਵੱਲੋਂ ਬਹੁਤ ਵੱਡੀ ਆ ਜੀ। ਇੱਕ ਨਾ ਫੇਸ ਕੁਆਲਿਟੀ ਤੇ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰ ਸਕਦੇ ਤੁਸੀਂ। ਸਤਾਈ ਅਠਾਈ ਲੀਟਰ ਵੀਰ ਕਹਿੰਦਾ ਕਿ ਦੁੱਧ ਚਵਾਊਗੀ ਇਹ। ਲਾਗੇ ਤੋਂ ਵੀਰ ਜੀ ਇੱਕ ਨਾ ਮਾੜਾ ਜਿਹਾ ਹਵਾਨੇ ਨੂੰ ਮਾਰ ਦਿਓ। ਆਜੋ ਮੋੜ ਲਿਓ, ਇੱਥੇ ਰੋਕਿਓ ਮਾੜਾ ਜਿਹਾ, ਇੱਕ ਲਾਗੋਂ ਨਹੀਂ ਨਾ ਦਿਖਾ ਦਈਏ। ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਤੇ ਗੈਪ ਤੁਸੀਂ ਕਰ ਸਕਦੇ ਜੇ ਚੈੱਕ। ਤੇ ਦਿਨ ਖੜਦੀ ਆ, ਵੀਰ ਕਹਿੰਦਾ ਇਹ ਵੀ ਹਫਤਾ ਕੁ ਲੈ ਜਾਊਗੀ। ਤੇ ਫੇਸ ਕੁਆਲਿਟੀ ਚੈੱਕ ਕਰੋ ਤੁਸੀਂ, ਵੱਡੀ ਵੈੜ ਆ, ਫਾਰਮ ਦੀ ਵੈੜ ਆ। ਸਤਾਈ ਅਠਾਈ ਲੀਟਰ ਦੁੱਧ ਕਰ ਜਾਊਗੀ। ਤੇ ਆਜੋ ਹੁਣ ਆਪਾਂ ਕਰਦੇ ਆ ਵੀਰ ਨਾਲ ਮੁੱਲ ਦੀ ਗੱਲ। ਕੀ ਮੁੱਲ ਰੱਖਣਾ ਵੀਰ ਜੀ ਦਾ?
ਮੁੱਲ ਵੀਰ ਜੀ ਪਝੱਤਰ ਹਜ਼ਾਰ ਰੁਪਇਆ ਜੀ।
ਠੀਕ ਹੈ ਜੀ।
ਬਾਕੀ ਮੌਕੇ ਤੇ ਕਰ ਦਾਂਗੇ ਮਾਨ ਤਾਨ ਜਿੰਨਾ ਕੋਈ ਆਖੂਗਾ। ਜਸਨਾ ਵੀਰ ਜੀ ਪੈਂਹਠ ਹਜ਼ਾਰ ਦੀ ਤੇ
ਠੀਕ ਹੈ ਜੀ। ਬਾਕੀ ਵੀਰ ਕਹਿੰਦਾ ਫੋਨ ਲਾਵੇ ਕੋਈ ਵੀ ਤੇ ਮਾਨ ਤਾਨ ਸਾਰੀਆਂ ਚ ਹੋ ਜਾਊਗਾ।
ਬਾਹਠ ਹਜ਼ਾਰ ਦੀ ਵੀਰ ਜੀ, ਬਾਹਠ ਹਜ਼ਾਰ ਦੀ ਵੀਰ ਜੀ ਆਣਾ।
ਤੇ ਠੀਕ ਆ ਜੀ।
ਇੱਕ ਵੀਰ ਜੀ ਸੂਈ ਬੱਚਾ ਮਰਿਆ ਵਾ, ਦੁੱਧ ਸੱਤ ਕਿਲੋ ਹੋਊਗਾ ਇਹ।
ਠੀਕ ਹੈ ਜੀ। ਕਿੰਨੇ? ਠੀਕ ਹੈ। ਕਿੰਨੇ ਕੁ ਦਿਨਾਂ ਦੀ ਸੂਈ ਹੈ?
ਹਾਂਜੀ, ਸੂਈ ਦੇ ਵਿੱਚ ਡੇਢ ਮਹੀਨੇ ਦੋ ਹੋ ਗਏ ਆ ਇਹਨੂੰ ਤੇ ਇੱਕ ਅੱਸੂ ਦੀ ਬਣ ਗਈ ਆ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਤੇ ਅੱਜ ਇਹਨੂੰ ਚੌਵੀ ਦਿਨ ਹੋ ਗਏ ਬਣੀ ਨੂੰ ਤੇ ਦੋ ਮਹੀਨੇ ਵਿੱਚ ਸੂਈ ਨੂੰ ਇਹਨੂੰ ਹੋ ਗਿਆ।
ਠੀਕ ਆ ਭਰਾ। ਠੀਕ ਹੈ ਜੀ।
ਹਾਂਜੀ, ਜਿਹੜਾ ਮਰਜ਼ੀ ਤਸੱਲੀ ਕਰਕੇ ਆਪਣੇ ਦੋ ਡੰਗ ਚੋ ਕੇ ਵੇਖ ਸਕਦਾ।
ਤੇ ਇਹਦਾ ਆਪਾਂ ਚਲੋ ਖੋਲ।
ਮੁੱਲ ਕਰਨ ਵੀਰ ਜੀ ਅਠਾਰਾਂ ਹਜ਼ਾਰ ਕਰਦੇ ਆ, ਜਸਣਾ ਪੰਦਰਾਂ ਹਜ਼ਾਰ ਦੀ, ਚੌਦਾਂ ਹਜ਼ਾਰ ਦੀ ਹਾਂ ਨਾ ਹੋਊਗੀ।
ਅੱਛਾ ਜੀ। ਠੀਕ ਹੈ। ਚੌਦਾਂ ਹਜ਼ਾਰ ਦੀ ਵੈੜ, ਸੱਤ ਲੀਟਰ ਦੁੱਧ ਤਿਆਰ ਆ ਜੀ।
ਹਾਂਜੀ,
ਤੇ ਵੀਹ ਤੋਂ ਪੰਜੀ ਦਿਨ ਵੀਰ ਕਹਿੰਦਾ ਕਿ ਟੀਕਾ ਭਰਾਈ ਨੂੰ ਵੀ ਹੋ ਗਏ ਆ, ਤੇ ਅਜੇ ਕੋਈ ਚੈੱਕ ਪਾਸ ਨਹੀਂ ਆ।
ਇੱਕ ਅੱਸੂ ਦੀ ਵੀਰ ਜੀ ਇਹ ਬਣੀ ਆ, ਇੱਕ ਅੱਸੂ ਦੀ ਵੀਰ ਜੀ ਇਹ ਬਣੀ ਆ।
ਠੀਕ ਹੈ ਜੀ।
ਹਾਂਜੀ, ਚੌਵੀ ਦਿਨ ਹੋ ਗਏ ਤੇਈ ਅੱਜ ਇਹਨੂੰ।
ਬਾਕੀ ਨਾਰਮਲ ਜੀ ਹਾਈਟ ਦੀ ਆ। ਸਾਹੀਵਾਲ ਚ ਹੈ?
ਸਾਹੀਵਾਲ ਕ੍ਰੋਸ ਵੀਰ ਜੀ ਇਹ।
ਸਾਹੀਵਾਲ ਕ੍ਰਾਸ ਵਿੱਚ ਹੈ ਜੀ।
ਹਾਂਜੀ,
ਤੇ ਮੁੱਲ ਵੀਰ ਨੇ ਦੱਸਿਆ ਵਾ ਵੀ ਚੌਦਾਂ ਹਜ਼ਾਰ ਦੀ ਹਾਂ ਨਾ ਵਾ।
ਜਿੱਦਾਂ ਮਰਜ਼ੀ
ਤੇ ਬਾਕੀ ਕੋਈ ਵੀਰ ਲਾਵੇ ਮੌਕੇ ਤੇ ਉਹ ਮਾਣ ਤਾਨ ਹੋ ਜਾਊਗਾ।
ਚਲੋ ਕੋਈ ਨਹੀਂ ਵੀਰ ਜੀ ਕਰਾਂਗੇ।
ਧੰਨਵਾਦ ਵੀਰਾਂ ਦਾ ਵੀਡੀਓ ਪੂਰੀ ਵੇਖਣ ਨੂੰ।